ਭਾਂਡੇ ਨਾ ਕਛ ਪੋਚ ਕੁੰਭਾਰੈ। ਇਹ ਤਾਂ ਉਹ ਘੁਮਾਰ ਰੱਬ ਦੀ ਮਰਜ਼ੀ ਹੈ, ਕਿਸੇ ਨੂੰ ਸੋਹਣਾ ਬਣਾਤਾ, ਕਿਸੇ ਨੂੰ ਕਰੂਪ ਬਣਾ ਦਿੱਤਾ, ਕਿਸੇ ਨੂੰ ਗੋਰਾ ਬਣਾਤਾ, ਕਿਸੇ ਨੂੰ ਕਾਲਾ ਬਣਾਤਾ। ਰੱਬ ਦੇ ਦਰ ਤੇ ਇਹ ਚੀਜ਼ ਥੋੜ੍ਹੀ ਪਰਖੀ ਜਾਂਦੀ ਹੈ, ਦੁਨੀਆ ਪਰਖ ਸਕਦੀ ਹੈ ਕਿ ਵੇਖੋ ਇਹਦੀਆਂ ਅੱਖਾਂ ਕਿੰਨੀਆਂ ਵਧੀਆ ਜੀ, ਇਹਦਾ ਕੱਦ ਕਾਠ ਕਿੰਨਾ, ਇਹਦਾ ਰੰਗ ਕਿੰਨਾ ਗੋਰਾ। ਇਹ ਤਾਂ ਦੁਨੀਆ ਦਾ ਵਿਖਾਵਾ ਹੈ। ਤੇ ਫਿਰ ਬਹੁਤੀ ਵਾਰ ਬੰਦਾ ਦੁਨੀਆ ਨੂੰ ਸੋਹਣਾ ਲੱਗਣ ਲਈ ਨਾ ਜਿਹੜੀ ਚੀਜ਼ ਦੁਨੀਆ ਦੇ ਅੱਗੇ ਜਾਣੀ ਹੈ ਪਰ ਉਹਦੇ ਤੇ ਜ਼ਿਆਦਾ ਫੋਕਸ ਕਰਦਾ ਹੈ, ਓਨੀ ਬਾਕੀ ਸਰੀਰ ਦੀ ਸੰਭਾਲ ਨਹੀਂ ਕਰਦਾ ਜਿੰਨੀ ਆਪਦੇ ਬਥਾੜੇ ਦੀ ਕਰਦਾ, ਮੁਖੜੇ ਦੀ ਕਰਦਾ, ਵੀ ਇਹਦੇ ਤੇ ਕਿਤੇ ਕੋਈ ਫੋੜਾ ਫੈਂਸੀ ਨਾ ਹੋ ਜੇ। ਫਿਰ ਜਿੰਨੀਆਂ ਕਰੀਮਾਂ ਮਲਣੀਆਂ ਮਲਣੀਆਂ ਪੈ ਜਾਣ, ਜਿੰਨਾ ਫੇਸ਼ੀਅਲ ਕਰਾਉਣਾ ਕਰਾਉਣਾ ਪੈ ਜੇ ਕਿਤੇ, ਬਸ ਮੈਂ ਸੋਹਣਾ ਬਣ ਜਾ। ਕਦੋਂ ਕੁ ਤੱਕ ਬਣੇਗਾ, ਕਿੰਨੇ ਕੁ ਸਾਲ ਕੱਢ ਲੇਗਾ? ਇੱਕ ਦਿਨ ਤਾਂ ਝੁਰੜੀਆਂ ਪੈਣੀਆਂ ਹੀ ਆ, ਇੱਕ ਦਿਨ ਤਾਂ ਹੌਲੀ ਹੌਲੀ ਕਰੂਪ ਹੋ ਹੀ ਜਾਣਾ। ਤੇ ਗੁਰੂ ਪਿਤਾ ਨੇ ਕਿੰਨੀ ਪਿਆਰੀ ਮੱਤ ਜੀ, ਕਹਿੰਦੇ ਸੇਈ ਸੁੰਦਰ ਸੋਹਣੇ ਕਿਹੜੇ ਸਾਧ ਸੰਗ ਜਿਨ ਬਹਿਣੇ। ਆ ਸਾਰੇ ਸੋਹਣੇ ਆ, ਚਾਹੇ ਇਹਨਾਂ ਨੇ ਕਰੀਮਾਂ ਲਾਈਆਂ ਚਾਹੇ ਨਹੀਂ ਲਾਈਆਂ, ਮਾਲਕ ਦੇ ਪੁੱਤਰ ਬਣ ਕੇ ਆ ਗਏ। ਹੁਣ ਇੱਥੇ ਕੀ ਬਣ ਗਏ ਇਹ? ਗੁਰੂ ਪਿਆਰੀ ਸੰਗਤ ਸੋਹਣੀ, ਤੇ ਸੰਗਤ ਸਦਾ ਹੀ ਸੋਹਣੀ ਹੈ। ਕਹਿੰਦੇ ਰਾਮ ਗੋਬਿੰਦ ਜਪਿੰਦਿਆਂ ਹੋਆ ਮੁਖ ਪਵਿੱਤਰ। ਵਾਹਿਗੁਰੂ ਵਾਹਿਗੁਰੂ ਕਰਦਿਆਂ, ਬਾਣੀ ਪੜ੍ਹਦਿਆਂ, ਪਾਠ ਕਰਦਿਆਂ, ਗੁਰੂ ਦੀ ਕੀਰਤੀ ਸੁਣਦਿਆਂ, ਕਹਿੰਦੇ ਜੀਵ ਦਾ ਮੂੰਹ ਹੈ ਨਾ ਪਵਿੱਤਰ ਹੋ ਜਾਂਦਾ, ਪਵਿੱਤਰ, ਸਾਫ, ਸੁੱਚਾ, ਜਿਹੜਾ ਪ੍ਰਭੂ ਨੂੰ ਪ੍ਰਵਾਨ ਹੋ ਜਾਂਦਾ ਹੈ। ਰਾਮ ਗੋਬਿੰਦ ਜਪਿੰਦਿਆਂ ਹੋਆ ਮੁਖ ਪਵਿੱਤਰ। ਅੱਗੇ ਕਹਿੰਦੇ ਹਰ ਜਸ ਸੁਣੀਐ ਜਿਸ ਤੇ। ਸਾਨੂੰ ਕੋਈ ਰੱਬ ਦੀ ਗੱਲ ਸੁਣਾਵੇ, ਸਾਨੂੰ ਕੋਈ ਮੇਰੇ ਗੁਰੂ ਦੀ ਗੱਲ ਸੁਣਾਵੇ, ਉਹਦੇ ਨਾਲ ਰਿਸ਼ਤਾ ਕੀ ਰੱਖਣਾ? ਹਰ ਜਸ ਸੁਣੀਐ ਜਿਸ ਤੇ, ਜਿਹੜਾ ਵੀ ਸਾਨੂੰ ਰੱਬ ਦੀ ਗੱਲ ਦੱਸਦਾ ਹੈ, ਕਹਿੰਦੇ ਸੋਈ ਭਾਈ ਮਿੱਤਰ। ਆਹ ਦੋ ਰਿਸ਼ਤੇ ਰੱਖ ਲਓ ਬਸ ਉਹਦੇ ਨਾਲ, ਇੱਕ ਭਰਾ ਵਾਲਾ ਰੱਖ ਲਓ ਤੇ ਇੱਕ ਮਿੱਤਰ ਵਾਲਾ ਰੱਖ ਲਓ। ਪਰ ਮਾਫ ਕਰਨਾ, ਅਸੀਂ ਭਰਾ ਵਾਲਾ ਵੀ ਨਹੀਂ ਰੱਖਿਆ, ਅਸੀਂ ਮਿੱਤਰ ਵਾਲਾ ਨਹੀਂ ਰੱਖਿਆ, ਅਸੀਂ ਰੱਖ ਲਿਆ ਮਹਾਂਪੁਰਖਾਂ ਵਾਲਾ। ਤੇ ਉਹ ਵੀ ਫਿਰ ਮੰਨਣ ਲੱਗ ਗਿਆ ਵੀ ਅੱਛਾ ਜੀ ਮੈਂ ਮਹਾਂਪੁਰਖਾਂ, ਪਰ ਮੇਰੇ ਵਾਸਤੇ ਗੱਦਾ ਵੀ ਵੱਖਰਾ ਚਾਹੀਦਾ, ਮੇਰੇ ਵਾਸਤੇ ਮੰਜੀ ਵੀ ਵੱਖਰੀ ਚਾਹੀਦੀ ਹੈ। ਆ ਬਹੁਤੀ ਵਾਰ ਗੱਡੀ ਹੁੰਦੀ ਹੈ ਨਾ, ਤੇ ਕਿਤੇ ਉਹ ਖਾਲੀ ਗੱਡੀ ਆ ਰਹੀ ਹੋਵੇ ਤੇ ਮੇਰੇ ਵਰਗਾ ਕੋਈ ਰਾਹ 'ਚ ਰੋਕ ਕੇ ਤੇ ਬੈਠਣ ਲੱਗੇ, ਤੇ ਉਹ ਚੇਲਾ ਪਤਾ ਕੀ ਕਹਿੰਦਾ, ਪਿਛਲੀ ਸੀਟ ਤੇ ਬੈਠੋ। ਕਿਉਂ? ਇਹ ਤਾਂ ਬਾਬਾ ਜੀ ਦੀ ਸੀਟ ਆ, ਵੀ ਬਾਬਾ ਕਿਹੜਾ ਆਪ ਲੈ ਕੇ ਆਇਆ ਜਾ ਕੇ। ਪਹਿਲੀ ਗੱਲ ਤਾਂ ਬਾਬੇ ਦੀ ਗੱਡੀ ਖੁਦ ਦੀ ਨਹੀਂ, ਲੋਕਾਂ ਨੇ ਇਕੱਠੇ ਕਰਕੇ ਪੈਸੇ ਦਿੱਤੀ ਹੈ। ਕਿਹੜਾ ਸਾਧ ਕਿਰਤ ਕਰਦਾ ਮੈਨੂੰ ਦੱਸ ਦਿਓ ਇੱਕ ਵੀ ਅੱਜ ਹੈਗਾ ਕੋਈ?
ਇੱਕ ਆਮ ਬੰਦੇ ਨੇ ਘਰ ਪਾਉਣਾ ਹੁੰਦਾ ਹੈ, ਉਹਨੂੰ ਪੰਜ ਸਾਲ ਲੱਗ ਜਾਂਦੇ ਘਰ ਪਾਉਣ ਨੂੰ। ਪਹਿਲਾਂ ਵਿਚਾਰਾ ਪੈਸਾ ਜੋੜਦਾ, ਕਿੰਨੇ ਥਾਵਾਂ ਤੇ ਜਾ ਕੇ ਪੈਸਾ ਬਚਾ ਕੇ ਰੱਖਦਾ ਹੈ, ਫੇਰ ਘਰ ਲਈ ਕੁਝ ਚੀਜ਼ਾਂ ਇਕੱਤਰ ਕਰਦਾ ਹੈ, ਫੇਰ ਘਰ ਪਾਉਣਾ ਆਰੰਭ ਕਰ ਦਿੰਦਾ ਤੇ ਜਦੋਂ ਅੱਧਾ ਪਚੱਧਾ ਪੈ ਜਾਂਦਾ, ਜਿੰਨਾ ਕੁ ਜੋੜਿਆ ਓਨਾ ਕੁ ਸਿਰ ਚੜ੍ਹ ਜਾਂਦਾ। ਪਹਿਲਾਂ ਜੋੜਨ ਤੇ ਸਮਾਂ ਲਾਇਆ, ਫਿਰ ਕਰਜ਼ਾ ਲਾਹੁਣ ਤੇ ਸਮਾਂ ਲਾਇਆ, ਤਾਂ ਜਾ ਕੇ ਘਰ ਕੰਪਲੀਟ ਹੋਇਆ। ਤੇ ਸਾਧ ਦਾ ਡੇਰਾ ਜਿਹੜਾ ਕਰਦਾ ਵੀ ਕੱਖ ਨਹੀਂ ਆ, ਮਹੀਨਿਆਂ ਵਿੱਚ ਹੀ ਬਣ ਜਾਂਦਾ। ਨਾ ਕੋਈ ਖੇਤੀ ਕਰਦੇ ਸਾਧ, ਨਾ ਇਹਨਾਂ ਦੀਆਂ ਦੁਕਾਨਾਂ ਵਾ, ਨਾ ਕੋਈ ਬਿਜ਼ਨਸ ਹੈ, ਨਾ ਕੋਈ ਵਪਾਰ ਕਰਦੇ ਐ, ਚੌਵੀ ਘੰਟੇ ਵਿਹਲੇ ਰਹਿੰਦੇ ਆ। ਤੇ ਕਮਾਲ ਦੀ ਗੱਲ ਹੈ, ਡੇਰੇ ਫਿਰ ਵੀ ਬਣੀ ਜਾ ਰਹੇ ਐ। ਪਹਿਲਾਂ ਗੁਰਦੁਆਰੇ ਤੇ ਡੇਰੇ ਘੱਟ ਸੀ ਤੇ ਸਿੱਖ ਜ਼ਿਆਦਾ ਸੀ। ਅੱਜ ਗੁਰਦੁਆਰੇ ਤੇ ਡੇਰੇ ਜ਼ਿਆਦਾ ਹੋ ਗਏ ਤੇ ਸਿੱਖ ਘੱਟ ਗਏ, ਆਪੋ ਆਪਣੇ ਬਣ ਗਏ। ਆ ਸਾਡੇ ਬਾਬਾ ਜੀ ਦਾ, ਅਸੀਂ ਤੇ ਇਹਨਾਂ ਦੀ ਜਾਂਦੇ ਆ ਬਸ। ਇੰਨੇ ਸਾਲ ਹੋ ਗਏ ਜੀ, ਕੋਈ ਪੁੰਨਿਆ ਨਹੀਂ ਛੱਡੀ, ਕੋਈ ਮੱਸਿਆ ਨਹੀਂ ਛੱਡੀ, ਤੇ ਪਿੰਡ 'ਚ ਕੋਈ ਬੰਦਾ ਵੀ ਨਹੀਂ ਛੱਡਿਆ ਜਿਹਨੂੰ ਨਹੀਂ ਠੱਗਿਆ। ਕਿਉਂ? ਸਾਧਨ ਬਣ ਗਿਆ ਨਾ। ਗਲਤੀ ਕਰੋ ਤੇ ਮਹਾਂਪੁਰਖਾਂ ਕੋਲੇ ਜਾਓ ਤੇ ਅਰਦਾਸ ਕਰਵਾ ਲਓ। ਫਿਰ ਮਹਾਂਪੁਰਖ ਵੀ ਅੱਜ ਉਹੋ ਜਿਹੇ ਨੇ ਮਾਇਆ ਧਾਰੀ, ਪਹਿਲਾਂ ਵਾਲੇ ਥੋੜ੍ਹੀ ਹੈ ਜਿਹੜੇ ਪੁੱਛਦੇ ਵੀ ਤੇਰੀ ਕਿਰਤ ਕਿੱਦਾਂ ਦੀ ਹੈ। ਕਿਰਤ ਬਾਬਾ ਬੀਰਮਦਾਸ ਜੀ ਹੋਏ, ਮੇਰੇ ਕੋਲੇ ਸਮਾਂ ਨਹੀਂ ਹੈ, ਪਟਿਆਲੇ ਵਾਲੇ ਰਾਜੇ ਨੂੰ ਸਵਾਲ ਕਰ ਦਿੱਤਾ। ਕਹਿੰਦੇ ਅਨਾਜ ਤਾਂ ਲੈ ਕੇ ਆ ਗਿਆ, ਕਿਹੜੀ ਕਮਾਈ ਚੋਂ ਲੈ ਕੇ ਆਇਆ? ਵਿਰਕਤ ਰਹਿੰਦੇ ਸੀ ਸਾਧੂ ਉਹ। ਤੇ ਅੱਜ ਤਾਂ ਮਾਫ ਕਰਨਾ, ਅੱਜ ਤਾਂ ਲੱਭਦੇ ਫਿਰਦੇ ਬਾਬੇ ਵੀ ਵੱਡਿਆਂ ਦਾ ਪਰਿਵਾਰ ਕਦੋਂ ਆਵੇ, ਕਿਉਂਕਿ ਜਿਹੜੇ ਗੱਫੇ ਵੱਡੇ ਘਰ ਵਿੱਚੋਂ ਮਿਲਣੇ, ਛੋਟੇ ਨੇ ਥੋੜ੍ਹੀ ਦੇਣੇ ਆ। ਤੇ ਬਾਬੇ ਦੀ ਗੱਡੀ 'ਚ ਪੈਟਰੋਲ ਹੁਣ ਬਾਬੇ ਨੇ ਦੁਕਾਨ ਕਰਕੇ ਤਾਂ ਪਾਉਣਾ ਨਹੀਂ ਹੈ, ਉਹ ਲੋਕਾਂ ਦੇ ਸਿਰ ਤੋਂ ਪਾਉਣਾ। ਤੇ ਕਿੰਨਾ ਚੰਗਾ ਹੋਵੇ ਫਿਰ, ਦੁਨੀਆ ਲੁੱਟੋ ਮੱਕਰ ਨਾਲ ਤੇ ਰੋਟੀ ਖਾਓ ਸ਼ੱਕਰ ਨਾਲ। ਸਾਹਿਬ ਨੇ ਬੜੀ ਪਿਆਰੀ ਗੱਲ ਕੀਤੀ ਅੱਜ ਦੇ ਹੁਕਮ ਦੇ ਵਿੱਚ, ਦੋ ਸੌ ਅਠਾਰਾਂ ਨੰਬਰ ਅੰਗ ਹੈ, ਸ੍ਰੀ ਗੁਰੂ ਅਰਜਨ ਸਾਹਿਬ ਮਹਾਰਾਜ ਦੇ ਬਚਨ ਨੇ। ਕਹਿੰਦੇ ਹਰ ਜਸ ਸੁਣੀਐ ਜਿਸ ਤੇ ਸੋਈ ਭਾਈ ਮਿੱਤਰ। ਆਹ ਰਿਸ਼ਤਾ ਰੱਖੋ ਜੇ ਰੱਖਣਾ ਤਾਂ। ਜਦੋਂ ਤੁਸੀਂ ਕਿਸੇ ਨੂੰ ਭਾਈ ਕਹਿਣਾ ਸ਼ੁਰੂ ਕਰ ਦਿੱਤਾ ਵਾ, ਉਹ ਬਾਬੇ ਵਾਲੀ ਫੀਲਿੰਗ ਲੈ ਹੀ ਨਹੀਂ ਸਕਦਾ। ਜਦੋਂ ਕਿਸੇ ਨੂੰ ਮਿੱਤਰ ਕਹਿਣਾ ਸ਼ੁਰੂ ਕਰ ਦਿੱਤਾ, ਉਹ ਸਾਧ ਵਾਲੀ ਫੀਲਿੰਗ ਲੈ ਹੀ ਨਹੀਂ ਸਕਦਾ। ਬੰਦਾ ਲੈਂਦਾ ਹੀ ਫੀਲਿੰਗਾਂ ਉਦੋਂ ਹੈ ਜਦੋਂ ਲੋਕੀ ਦੇਣੀਆਂ ਸ਼ੁਰੂ ਕਰ ਦਿੰਦੇ ਹੈ। ਵੀ ਚਾਹੀਦੀ ਤਾਂ ਫਤਿਹ ਸੀ ਤੇ ਅਸੀਂ ਗੋਡੇ ਫੜਨੇ ਸ਼ੁਰੂ ਕਰ ਦਿੱਤੇ ਜਾ ਕੇ। ਫਿਰ ਉਹ ਕਹਿੰਦਾ ਠੀਕ ਆ, ਫਿਰ ਤਕੜੇ ਹੋ ਕੇ ਬਹਿ ਜਾਂਦਾ, ਫਿਰ ਲੋਕਾਂ ਦੇ ਘਰੇ ਜਾਂਦਾ, ਲੋਕਾਂ ਦੇ ਬੈੱਡ ਤੇ ਬਹਿ ਜਾਂਦਾ ਤੇ ਬੀਬੀਆਂ ਉਹਦੇ ਪੈਰ ਧੋਈ ਜਾ ਰਹੀਆਂ ਹੁੰਦੀਆਂ ਥੱਲੇ। ਕਮਾਲ ਦੀ ਗੱਲ ਹੈ। ਨਹੀਂ, ਕਿਰਤ ਵਾਲੇ ਪਾਸੇ ਜੁੜੀਏ, ਕਿਰਤਮ ਵਾਲੇ ਪਾਸੇ ਜੁੜੀਏ, ਕਾਦਰ ਦੀ ਕੁਦਰਤ ਵਾਲੇ ਪਾਸੇ ਜੁੜੀਏ ਤੇ ਆਪ ਪਰਮੇਸ਼ਰ ਦੀ ਬੰਦਗੀ ਵਾਲੇ ਗੁਰੂ ਦੀ ਮਿਹਰ ਦੇ ਨਾਲ ਜੁੜੀਏ ਤੇ ਗੁਰੂ ਸਾਡੇ ਤੇ ਕਲਾ ਵਰਤਾਵੇਗਾ। ਕਿਉਂਕਿ ਹਰੇਕ ਸਿੱਖ ਹੀ ਬਾਬਾ ਹੈ, ਹਰੇਕ ਸਿੱਖ ਹੀ ਸੰਤ ਸੁਭਾਅ ਹੈ, ਹਰੇਕ ਸਿੱਖ ਹੀ ਸਾਧੂ ਸੁਭਾਅ ਹੈ। ਸਾਡਾ ਸਾਧ, ਸਾਡਾ ਸੰਤ, ਸਾਡਾ ਬ੍ਰਹਮ ਗਿਆਨੀ ਕੇਵਲ ਇੱਕ ਹੈ, ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ। ਇਹ ਬਾਣੀ ਮਹਾਂਪੁਰਖ ਕੀ, ਇਹਦੇ ਤੋਂ ਵੱਡਾ ਕੋਈ ਵੀ ਮਹਾਂਪੁਰਖ ਨਹੀਂ ਹੈ। ਉਹ ਬਹੁਤ ਵੱਡਿਆਂ ਭਾਗਾਂ ਵਾਲੀਆਂ ਰੂਹਾਂ ਨੇ ਜਿਹੜੀਆਂ ਐਸ ਮਹਾਂਪੁਰਖ ਦੇ ਨਾਲ ਜੁੜ ਜਾਂਦੀਆਂ ਨੇ, ਉਹਨਾਂ ਦਾ ਲੋਕ ਤੇ ਪਰਲੋਕ ਵੀ ਸਵਰ ਜਾਂਦਾ ਹੈ। ਸ਼ਬਦ ਦੀ ਰਹਿੰਦੀ ਵਿਚਾਰ ਕੱਲ੍ਹ ਦੇ ਦਿਨ, ਭੁੱਲਾਂ ਦੀ ਖਿਮਾ।